ਹਾਲੇ ਮਿੱਟੀ ਪਾਉਣੀ ਹੈ ਇਹਦੇ ਸਾਈਡਾਂ ਤੇ, ਹਾਲੇ ਨਹੀਂ ਲਿਫਾਫਾ ਲਾਉਣਾ। ਸੋ ਇਹ ਬੜੀ ਅਹਿਮ ਜਾਣਕਾਰੀ, ਤੁਸੀਂ ਦੇਖੀ ਚੱਲਿਓ, ਇਵੇਂ ਆਪਾਂ ਕਰਦੇ ਨਹੀਂਗੇ। ਸੋ ਅਸੀਂ ਇਹ ਵਰਮੇ ਨਾਲ ਮੋਰਾ ਮਾਰਿਆ ਜੀ। ਤੁਸੀਂ ਤਿੰਨ ਬਾਈ ਤਿੰਨ ਦਾ ਖੱਡਾ ਲਾਉਣਾ, ਕਿਉਂਕਿ ਅਸੀਂ ਆਰਟੀਫਿਸ਼ੀਅਲ ਹਾਲੇ ਬੂਟਾ ਇੱਥੇ ਪੱਕਾ ਰੱਖਣਾ ਨਹੀਂਗਾ, ਪਰ ਅਸੀਂ ਲਾ ਰਹੇ ਹਾਂ ਇੱਕ ਵਾਰ ਤੁਹਾਨੂੰ ਦਿਖਾਉਣ ਵਾਸਤੇ। ਆਹ ਦੇਖੋ, ਤੇ ਹੁਣ ਥੱਲੋਂ ਥੱਲੋਂ ਇਹਨੂੰ ਕੱਟਾਂਗੇ ਆਪਾਂ ਪਹਿਲਾਂ ਗੋਲ ਗੋਲ। ਆਪਾਂ ਹਮੇਸ਼ਾ ਉੱਪਰੋਂ ਕੱਟਦੇ ਹਾਂ ਇੱਥੋਂ ਐ, ਇਹ ਨਹੀਂ ਕੱਟਣਾ ਹੁੰਦਾ, ਥੱਲੋਂ ਗੋਲ ਗੋਲ ਕੱਟਾਂਗੇ, ਦੇਖਦੇ ਰਹੋ। ਓਕੇ, ਇੱਕ ਮਿੰਟ ਰੁਕ ਜਾ, ਹੁਣ ਉਤਾਰ ਹੁਣ ਥੱਲੇ। ਲਓ ਜੀ, ਇਹਨੂੰ ਉਤਾਰ ਦਾਂ ਇਕੱਲੇ ਨੂੰ। ਆਹ ਦੇਖੋ, ਉਤਰ ਗਿਆ ਜੀ। ਲਓ ਜੀ, ਇਹ ਉਤਰ ਗਿਆ। ਹੁਣ ਹੋਰ ਕੁਛ ਨਹੀਂ ਕਰਨਾ ਆਪਾਂ। ਲਓ ਜੀ, ਹੁਣ ਇੱਕ ਆਪਾਂ ਲਵਾਂਗੇ ਜਿਹੜੀ ਕਾਲੀ ਮਿੱਟੀ ਆਪਣੀ ਹੁੰਦੀ ਹੈ ਉਪਜਾਊ, ਉੱਪਰ ਵਾਲਾ ਇੱਕ ਬੱਠਲ ਪਲਟ ਦੇ ਉੱਤੇ, ਤੇ ਨਾਲ ਇਹਦੇ ਆਪਾਂ ਪਾਵਾਂਗੇ ਆਹ ਕਸਰਾ, ਜਿਵੇਂ ਰੇਤ ਕਹਿ ਲਓ ਇਹਨੂੰ, ਠੀਕ ਹੈ ਜੀ। ਜੇ ਤੁਹਾਡੇ ਕੋਲ ਰੇਤ ਦੂਜੀ ਹੈਗੀ ਆ, ਜਿਹੜੀ ਆਪਾਂ ਪਿਓਰ ਰੇਤ ਹੁੰਦੀ ਹੈ, ਜਿਹਦੇ ਆਪਾਂ ਪਲਸਤਰ ਵਗੈਰਾ ਕਰਦੇ, ਉਹ ਵੀ ਪਾ ਸਕਦੇ ਹੋ। ਜੇ ਇਦਾਂ ਦੀ ਮਿਲ ਜਾਵੇ ਕਸਰੀ ਜੀ ਤਾਂ ਉਹ ਪਾ ਲਿਓ ਜੇ। ਹੁਣ ਇੱਕ ਉਹ ਮਿੱਟੀ ਦਾ ਪਾ ਲਿਆ, ਦੋ ਬੱਠਲ ਇਹ ਪਾਵਾਂਗੇ, ਇੱਕ ਹੋਰ ਪਾ ਲਾ ਥੋੜਾ ਜਿਹਾ। ਆ ਲਓ ਜੀ, ਇਹ ਹੁਣ ਇਹਦੇ 'ਚ ਬੂਟਾ ਬਹੁਤ ਚੱਲੂਗਾ, ਠੀਕ ਹੈ ਜੀ। ਲਓ ਜੀ, ਇਹਨੂੰ ਇਹਨੂੰ ਮਿਕਸ ਕਰ ਲੈ ਕਰੀ, ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਦੇ ਵਿੱਚ ਵਿੱਚ ਆਹ ਦੇਖੋ ਸਾਰਾ ਤੁਹਾਨੂੰ ਦੱਸਦੇ ਹਾਂ ਕੀ ਕੀ ਪਾਉਣਾ। ਤੇ ਮੇਰਾ ਵੀਰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਕੋਲ ਕਸਟਮਰ ਬਹੁਤ ਰਹਿੰਦਾ ਇੱਥੇ, ਹੁਣ ਵੀ ਸਾਡੇ ਕੋਲ ਮਸਾਂ ਟਾਈਮ ਨਿਕਲਿਆ ਹੈ, ਤੇ ਬੇਨਤੀ ਹੈ ਵੀ ਚੰਗੀ ਤਰ੍ਹਾਂ ਵੇਖ ਲਿਆ ਕਰੋ ਵੀਡੀਓ, ਫੋਨ ਨਾ ਕਰਿਆ ਕਰੋ ਪਲੀਜ਼, ਕਿਉਂਕਿ ਅਸੀਂ ਬਿਜੀ ਰਹਿੰਦੇ ਹਾਂ, ਹੁਣ ਸੀਜ਼ਨ ਹੈ ਸਾਡਾ ਬੂਟਿਆਂ ਦਾ। ਤੇ ਤੁਹਾਨੂੰ ਸਾਰਾ ਦਿਖਾਉਂਦੇ ਆ ਕੀ ਕੀ ਪਾਉਣਾ ਇਹਦੇ ਵਿੱਚ। ਲਿਆ ਵੀ ਬਲੇਡ ਕਿੱਥੇ ਆ? ਹੈਗਾ, ਚਲੋ ਆਹ ਦੇਖੋ, ਹੁਣ ਦਿਖਾਉਣੇ ਤੁਹਾਨੂੰ। ਇਹ ਨਿਊਟਰੀ ਰਿਚ ਆ, ਠੀਕ ਹੈ ਜੀ, ਇਹਨੂੰ ਪਾਵਾਂਗੇ। ਇਹ ਪੂਰਾ ਇੱਕ ਪੈਕਟ ਪੈਣਾ ਇੱਕ ਬੂਟੇ ਨੂੰ ਸਾਬਤਾ। ਤੇ ਫਿਰ ਇੱਕ ਸਵਾਲ ਹੋਰ ਰਹਿੰਦਾ ਵੀਰਾਂ ਦਾ ਵੀ ਤੁਹਾਡੇ ਕੋਲ ਬੂਟੇ ਬਹੁਤ ਵਧੀਆ ਚੱਲਦੇ ਨਰਸਰੀ, ਸਾਡੇ ਘਰੇ ਆ ਕੇ ਕਿਉਂ ਨਹੀਂ ਚੱਲਦੇ? ਘਰੇ ਫਿਰ ਵੀਰੋ ਉਹੋ ਜਿਹੇ ਚੱਲਣੇ। ਆ ਲਓ, ਇਹ ਬੋਨ ਮੀਲ ਆ ਜੀ, ਠੀਕ ਹੈ ਜੀ। ਤੇ ਕੰਪਨੀ ਥੋੜੀ ਜਿਹੀ ਆਪਾਂ ਸਾਇਲੈਂਟ ਰੱਖੀ ਦੀ, ਕਿਉਂਕਿ ਆਪਾਂ ਕਿਸੇ ਦੀ ਮਸ਼ਹੂਰੀ ਨਹੀਂ ਕਰਦੇ ਇੱਥੇ। ਤੇ ਇਹਦੇ ਵਿੱਚੋਂ ਅੱਧਾ ਪੈਕਟ ਹੀ ਪਾਵਾਂਗੇ, ਬੋਨ ਮੀਲ ਆ, ਹੱਡੀਆਂ ਦਾ ਚੂਰਾ ਕਹਿ ਲਓ ਇਹਨੂੰ। ਮੈਂ ਕਹਿੰਦਾ ਵੀ ਤੁਸੀਂ ਇਹ ਚੀਜ਼ਾਂ ਪਾ ਕੇ ਬੂਟਾ ਲਾ ਦਿਓ ਤੇ ਬੂਟਾ ਆਪਦੇ ਮੂੰਹੋਂ ਬੋਲੂਗਾ। ਇੱਕ ਬਸ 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 ਇੱਕ ਹਫ਼ਤੇ ਬਾਅਦ ਦੱਸੂਗਾ ਬੂਟਾ। ਤੇ ਇਹ ਤੋਂ ਬਾਅਦ ਆਪਾਂ ਪਾਵਾਂਗੇ, ਆਹ ਦੇਖੋ, ਡਾਕਟਰ ਨੀਮ ਪਲੱਸ, ਠੀਕ ਹੈ ਜੀ।
ਇਹ ਇਹਨੇ ਹੁਣ ਕੀ ਕੰਮ ਕਰਨਾ ਹੈ, ਇਹਨੇ ਇੱਕ ਤਾਂ ਫੰਗਸ ਨਹੀਂ ਪੈਣ ਦੇਣੀ, ਜੜ੍ਹਾਂ ਦੇ ਨੂੰ ਫੰਗਸ ਨਹੀਂ ਪੈਣ ਦਊਗਾ। ਦੂਜਾ ਇਹਨੇ ਸਿਵੀ ਨਹੀਂ ਪੈਣ ਦੇਣੀ ਤੇ ਤੀਜਾ ਇਹਨੇ ਜੜ੍ਹ ਦਾ ਵਾਧਾ ਬਹੁਤ ਕਰਨਾ ਹੈ। ਤੇ ਅੱਧਾ ਪੈਕਟ ਇਹ ਪਾ ਲਾਂਗੇ ਆਪਾਂ, ਕਿਉਂਕਿ ਆਪਾਂ ਖੱਡਾ ਤਕਰੀਬਨ ਆਪਣਾ ਚਾਰ ਫੁੱਟ ਵਰਮਾ ਥੱਲੇ ਚਲਿਆ ਗਿਆ। ਅਸੂਲਨ ਜਿਹੜਾ ਵੀ ਅਸੀਂ ਤੁਹਾਨੂੰ ਵੀਡੀਓ ਰਾਹੀਂ ਦਿਖਾ ਰਹੇ ਹਾਂ, ਬਾਕੀ ਤੁਸੀਂ ਤਿੰਨ ਬਾਈ ਤਿੰਨ ਦਾ ਖੱਡਾ ਲਾਉਣਾ ਜਦੋਂ ਵੀ ਬੂਟਾ ਲਾਉਣਾ, ਉਹ ਜ਼ਿਆਦਾ ਬੈਟਰ ਰਹਿੰਦਾ। ਹੁਣ ਇਹਦੇ 'ਚ ਪਾਵਾਂਗੇ ਆਹ ਮਿਕਸਚਰ। ਹੁਣ ਤੁਸੀਂ ਇਹਦੇ 'ਚ ਵੇਖ ਲਓ ਵੀ ਕੀ ਕੀ ਪਾਇਆ ਹੋਇਆ। ਇਹਦੇ 'ਚ ਫਾਸਫੋਰਸ ਹੈ, ਪੋਟਾਸ਼ ਹੈ, ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਆਰਗੈਨਿਕ ਕਾਰਬਨ ਹੈ ਤੇ ਮਾਈਕਰੋ ਨਿਊਟ੍ਰੀਐਂਟ ਹੈ। ਇਹ ਸਾਡਾ ਮਿਕਸਚਰ ਹੈ। ਹੁਣ ਵੀਰ ਕਹਿੰਦੇ ਦੱਸਿਆ ਤਾਂ ਹੈ ਨਹੀਂ ਤੁਸੀਂ, ਪਿਛਲੀ ਵੀਡੀਓ 'ਚ ਕਮੈਂਟ ਆਏ ਸੀਗੇ। ਸੋ ਇਸ ਕਰਕੇ ਹੁਣ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਵੀ ਇਹ ਕੀ ਚੀਜ਼ਾਂ। ਇਹ ਵੈਸੇ ਸਾਰਾ ਕਲਕੱਤੇ ਤੋਂ ਹੀ ਮਾਲ ਆਉਂਦਾ ਸਾਡਾ ਨਾਲ ਹੀ, ਤਾਂ ਕਰਕੇ ਇੱਥੋਂ ਥੋੜ੍ਹਾ ਜਿਹਾ ਅਵੇਲੇਬਲ ਵੀ ਔਖਾ, ਕਿਉਂਕਿ ਬਾਗਾਂ ਦਾ ਆਪਣੇ ਕੰਮ ਘੱਟ ਹੈ, ਉੱਥੇ ਮੇਨ ਉਹਨਾਂ ਦਾ ਕੰਮ ਹੀ ਪਲਾਂਟ ਦਾ ਹੈ। ਇਹ ਪੂਰੀ ਥੈਲੀ ਪੰਜ ਕਿਲੋ ਅਸੀਂ ਪਾ ਦਿਆਂਗੇ। ਇਹਦੇ ਵਿੱਚ ਵਰਮੀ ਕੰਪੋਸਟ ਵੀ ਮਿਕਸ ਕੀਤੀ ਹੋਈ ਹੈ, ਲਾਲ ਗਡੋਏ ਵਾਲੀ, ਜਿਹੜੀ ਬੈੱਡ ਤੇ ਤਿਆਰ ਹੁੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਉਹ ਚੀਜ਼ਾਂ ਸਾਰੀਆਂ ਇਹਦੇ ਵਿੱਚ ਪਾਈਆਂ ਹੋਈਆਂ। ਹੁਣ ਇਹ ਤੋਂ ਬਾਅਦ ਆ ਗਿਆ ਆਪਣੇ ਕੋਲ ਮਲਟੀਮੀਡੀਆ, ਠੀਕ ਹੈ ਜੀ। ਇਹਦੇ ਵਿੱਚ ਹੀ ਮੈਗਨੀਸ਼ੀਅਮ ਸਲਫੇਟ ਹੈ। ਆਹ ਲਓ, ਚੰਗੀ ਤਰ੍ਹਾਂ ਦੇਖ ਲਓ। ਇੱਕ ਮੁੱਠੀ ਇਹਦੀ ਪਾਵਾਂਗੇ, ਛੋਟੀ ਮੁੱਠੀ, ਜ਼ਿਆਦਾ ਨਹੀਂ ਪਾਵਾਂਗੇ ਕਿਉਂਕਿ ਜ਼ਿਆਦਾ ਕਈ ਵਾਰੀ ਤੇਜ਼ ਵੀ ਹੁੰਦਾ, ਨੁਕਸਾਨ ਕਰਦਾ। ਪਰ ਇਹਦੀ ਇਹ ਵੀ ਇਹ ਸਾਰਾ ਜੜ੍ਹ ਵਾਲਾ ਮਾਲ ਹੈ। ਬਸ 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 ਬਸ, ਉੱਤੇ ਧੂੜ ਸਾਰੀ ਧੂੜੀ, ਸਾਰੇ ਪਾਸੇ ਧੂੜ ਦੇ। ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਪਾਵਾਂਗੇ ਐਪਸਮ ਸਾਲਟ, ਐਪਸਮ ਸਾਲਟ। ਲਓ ਜੀ, ਸਾਰਾ ਕੁਝ ਪਾ ਕੇ ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਕਰ ਦੇ ਮਿਕਸ, ਚੰਗੀ ਤਰ੍ਹਾਂ ਮਿਕਸ ਕਰਾਂਗੇ, ਫਿਰ ਤੁਹਾਨੂੰ ਦੱਸਦੇ ਹਾਂ ਵੀ ਬੂਟਾ ਲਾਉਣ ਵਾਲੀ ਕਿਹੜੀ ਤਕਨੀਕ ਵਰਤਣੀ ਹੈ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ ਦੋ ਤਿੰਨ ਵਾਰ, ਦੋ ਤਿੰਨ ਵਾਰ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਪੂਰੀ ਮਿਕਸ ਕਰਾਂਗੇ ਇਹਨੂੰ। ਜਿਵੇਂ ਆਪਾਂ ਸੀਮੈਂਟ ਤੇ ਰੇਤਾ ਰਲਾਉਂਦੇ ਹਾਂ, ਉੱਦਾਂ ਤਿੰਨ ਚਾਰ ਵਾਰ ਕਰਨਾ ਇਹਨੂੰ ਮਿਕਸ। ਫਿਰ ਜਦੋਂ ਬੂਟੇ ਨੂੰ ਪ੍ਰੋਪਰ ਸਾਰੀ ਧਰਤੀ ਥੱਲੇ ਇੱਕੋ ਵਰਗੀ ਮਿੱਟੀ ਮਿਲੂਗੀ ਨਾ, ਤੇ ਇੱਕ ਬੂਟੇ ਨੂੰ ਕੋਸ਼ਿਸ਼ ਕਰਿਆ ਕਰੋ ਜਦੋਂ ਬੂਟਾ ਪਾਣੀ ਮੰਗਦਾ ਉਦੋਂ ਲਾਇਆ ਕਰੋ। ਕਹਿਣ ਦਾ ਭਾਵ ਵੀ ਉੱਤੋਂ ਜਦੋਂ ਪੱਤੀਆਂ ਥੋੜ੍ਹੀ ਜਿਹੀ ਕੁਮਲਾਉਂਦਾ ਹੈ ਉਦੋਂ ਪਾਣੀ ਲਾਇਆ ਕਰੋ। ਆਪਣੇ ਬੰਦੇ ਜ਼ਿਆਦਾ ਪਾਣੀ ਲਾਉਣ ਕਰਕੇ ਵੀ ਬੂਟੇ ਖਰਾਬ ਕਰ ਬੈਠਦੇ ਆ। ਤੇ ਪਾਣੀ ਘੱਟ ਇੱਕ ਦੋ ਦਿਨ ਲੇਟ ਹੋ ਜਾਏ ਕੋਈ ਬੂਟੇ ਨੂੰ ਕੁਛ ਨਹੀਂ ਹੁੰਦਾ, ਜੇ ਵੱਧ ਲੱਗ ਗਿਆ ਫਿਰ ਕੰਮ ਗਲਤ ਹੁੰਦਾ ਹਮੇਸ਼ਾ ਹੀ। ਠੀਕ ਆ ਜੀ। ਲਓ ਜੀ, ਇਹ ਮਿੱਟੀ ਮਿਕਸ ਹੋ ਗਈ। ਸਾਰੀਆਂ ਦਵਾਈਆਂ ਉੱਤੇ ਮੈਂ ਤੁਹਾਨੂੰ ਦਿਖਾਤੀ ਚੰਗੀ ਤਰ੍ਹਾਂ। ਵੀਰੋ ਫੋਨ ਨਾ ਕਰਿਆ ਕਰੋ ਵਾਰ-ਵਾਰ, ਮੈਂ ਤਾਂ ਕਹਿੰਦਾ ਹੁੰਦਾ ਜਦੋਂ ਤੁਹਾਨੂੰ ਇੱਕ ਚੀਜ਼ ਵਿਖਾਤੀ ਹੈ ਤਾਂ ਫਿਰ ਉਹਦੇ ਤੇ ਰੱਖਿਆ ਕਰੋ ਕੰਮ ਸਾਰਾ। ਤੇ ਹੁਣ ਆਪਾਂ ਅੱਗੇ ਲਾਉਣੇ ਆ ਬੂਟਾ। ਲਓ ਜੀ, ਇੱਕ ਆਪਾਂ ਪਹਿਲਾਂ ਲਵਾਂਗੇ ਬਲੇਡ, ਦਿਖਾਈ। ਠੀਕ ਹੈ ਜੀ। ਤੇ ਹੁਣ ਥੱਲੋਂ ਥੱਲੋਂ ਇਹਨੂੰ ਕੱਟਾਂਗੇ ਆਪਾਂ ਪਹਿਲਾਂ ਗੋਲ ਗੋਲ। ਆਪਾਂ ਹਮੇਸ਼ਾ ਉੱਪਰੋਂ ਕੱਟਦੇ ਆ ਇੱਥੋਂ ਐ, ਇਹ ਨਹੀਂ ਕੱਟਣਾ ਹੁੰਦਾ, ਥੱਲੋਂ ਗੋਲ ਗੋਲ ਕੱਟਾਂਗੇ, ਦੇਖਦੇ ਰਹੋ। ਥੱਲੋਂ ਗੋਲ ਗੋਲ ਕੱਟ ਕੇ ਥੱਲੋਂ ਵਾਲਾ ਲਿਫਾਫਾ ਵੱਖਰਾ ਲਾਵਾਂਗੇ। ਲਿਫਾਫਾ ਸਾਰਾ ਹੀ ਉਤਾਰਨਾ ਹੈ, ਪਰ ਇਦਾਂ ਨਹੀਂ, ਠੀਕ ਹੈ ਜੀ।
ਚਲੋ ਠੀਕ ਹੈ ਨਾ।
ਤਾਂ ਉਤਾਰ ਦਿਆਂਗੇ ਇਦਾਂ ਲਿਫਾਫਾ, ਤੁਸੀਂ ਵੀ ਇਦਾਂ ਹੀ ਕੱਟਣਾ ਹੈ, ਜਲਦੀ ਕਰ। ਸੋ ਲਓ ਜੀ, ਇਦਾਂ ਕੱਟ ਕੇ, ਇੱਕ ਮਿੰਟ ਰੁਕ ਜਾ, ਹੁਣ ਉਤਾਰ ਹੁਣ ਥੱਲੇ। ਲਓ ਜੀ, ਇਹਨੂੰ ਉਤਾਰ ਦਾਂ ਇਕੱਲੇ ਨੂੰ। ਆਹ ਦੇਖੋ, ਉਤਰ ਗਿਆ ਜੀ। ਲਓ ਜੀ, ਇਹ ਉਤਰ ਗਿਆ। ਹੁਣ ਹੋਰ ਕੁਝ ਨਹੀਂ ਕਰਨਾ ਆਪਾਂ ਵਾਸਤੇ। ਆਹ ਦੇਖੋ, ਸਾਰੇ ਸਾਈਡਾਂ ਤੇ ਮਿੱਟੀ ਭਰ ਦਿਆਂਗੇ ਪੂਰੀ ਇਹਦੀ। ਠੀਕ ਹੈ ਜੀ, ਪੂਰੀ ਮਿੱਟੀ ਭਰ ਕੇ। ਲਓ ਜੀ, ਹੁਣ ਸਾਈਡਾਂ ਮਿੱਟੀ ਪੂਰੀ ਆਹ ਟਾਈਟ ਕਰ ਦੇ, ਸਾਈਡਾਂ ਤੇ ਮਿੱਟੀ ਪੂਰੀ ਟਾਈਟ ਕਰਕੇ ਲਿਫਾਫਾ ਹੌਲੀ ਹੌਲੀ ਖਿੱਚਾਂਗੇ। ਇਹਦੇ ਨਾਲ ਕੀ ਫਾਇਦਾ ਹੋਊਗਾ? ਮਿੱਟੀ ਪਹਿਲਾਂ ਲੱਗ ਗਈ ਹੈ, ਜਦੋਂ ਲਿਫਾਫਾ ਨਿਕਲੂਗਾ ਬਾਹਰ ਤਾਂ ਜੜ੍ਹਾਂ ਨੂੰ, ਸਾਈਡ ਵਾਲੀ ਜੜ੍ਹਾਂ ਨੂੰ ਹਵਾ ਨਹੀਂ ਲੱਗਦੀ। ਜਦੋਂ ਆਪਾਂ ਬਾਹਰ ਸਾਈਡਾਂ ਤੋਂ ਕੱਟਦੇ ਹਾਂ ਹਨਾ, ਲਿਫਾਫਾ ਕੱਟ ਕੇ ਬਾਹਰ ਨੰਗਾ ਕਰਦੇ ਹਾਂ ਬੂਟੇ ਨੂੰ, ਉਦੋਂ ਬੂਟਾ ਅੱਧਾ ਸਮਝ ਲਓ ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ। ਸੋ ਇਸ ਕਰਕੇ ਸਾਈਡਾਂ ਤੋਂ ਮਿੱਟੀ ਭਰ ਕੇ ਹੁਣ ਖਿੱਚਾਂਗੇ ਇਹਨੂੰ ਉੱਪਰ, ਇਹਨੂੰ ਕੱਢ ਲਾਂਗੇ ਇਦਾਂ ਹੌਲੀ ਹੌਲੀ। ਚੱਲ ਖਿੱਚ ਦੋ ਹੱਥ ਨਾਲ। ਮੈਂ ਇਦਾਂ ਤੁਸੀਂ ਇੱਕ ਬੰਦੇ ਦਾ ਹੋਰ ਆਸਰਾ ਲੈ ਲੈਣਾ ਨਾਲ ਤੇ ਇਹਨੂੰ ਕੱਢ ਦੇਣਾ ਤੇ ਸਾਈਡਾਂ ਤੋਂ ਮਿੱਟੀ ਜਿਹੜੀ ਹੈ ਉਹ ਆਪਣੇ ਆਪ ਨਾਲ ਲੱਗ ਜਾਣੀ ਹੈ ਤੇ ਬੂਟਾ ਮੈਂ ਕਹਿੰਦਾ ਵੀ ਲੱਗਦੇ ਆ ਸਾਰੇ ਸਕਸੈਸ। ਆ ਲਓ, ਆ ਦੇਖੋ, ਹੁਣ ਇਹਨੂੰ ਕੀ ਕਰਨਾ ਹੈ, ਬੂਟਾ ਉੱਪਰ ਵੱਡਾ ਹੈ ਆਪਣਾ, ਆ ਦੇਖੋ, ਇਹਨੂੰ ਇੱਥੋਂ ਪਾੜ ਦਿਆਂਗੇ ਇਸ ਤਰ੍ਹਾਂ, ਇੱਥੋਂ ਐਂ ਹੀ ਕੱਢ ਲੈਣਾ ਇਹਨੂੰ। ਇਹਨੂੰ ਦਬਾ ਦੇ ਮਾੜਾ ਪੈਰ ਨਾਲ, ਇਹਨੂੰ ਟਾਈਟ ਕਰਕੇ ਲਾਉਣਾ ਬੂਟੇ ਨੂੰ ਤੇ ਬਸ ਜੀ ਆਹ ਕੰਮ ਸੀ। ਉੱਤੇ ਮਿੱਟੀ ਪਾ ਦੇ ਮੋਢੇ 'ਚ ਜੀ।
ਆਪਾਂ ਵੀ ਇਸੇ ਤਰ੍ਹਾਂ ਕੀਤਾ।
ਆ ਲਓ।
ਸੁੱਕੇ ਜਿਹਾ ਲਾਇਆ।
ਲਓ ਜੀ, ਬੂਟਾ ਲੱਗ ਕੇ ਤਿਆਰ ਹੈ ਜੀ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਤੁਹਾਨੂੰ ਤਰੀਕਾ ਦੱਸਤਾ ਹੈ, ਇਹ ਤਰੀਕਾ ਆਪਾਂ ਪਹਿਲਾਂ ਵੀ ਦੱਸਿਆ ਸੀ, ਪਰ ਬਾਈ ਕਹਿੰਦੇ ਵੀ ਕੁਛ ਕੁ ਗੱਲਾਂ ਦੱਸੀਆਂ ਨਹੀਂ ਸਾਨੂੰ। ਮੈਂ ਕਿਹਾ ਚਲ ਅੱਜ ਕੰਪਲੀਟ ਹੀ ਕਰ ਦਿੰਦੇ ਆ ਸਾਰਾ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।